ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੇ ਨ ਤਾਨਾ ਤੇਮਰੀ ਮਹਿਮਾ ਵਰਨਨਾ ਸਾਕੋ ਤੂੰ ਠਾਕਰ ਉੱਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜਿਉ ਪਾਵੇ ਤਿਉ ਰਾਖ ਮੇਰੇ ਸਹਿਬ ਮੈਂ ਤਿਜ ਬਿਨ ਆਵਰਨਾ ਕੋਈ ਰਹਾਓ मैं तान दबान तू है मेरे स्वामी मैं तुझ आगे अरदास मैं होर था नहीं जिस पे करो बनंती मेरा दुख सुख तुझ ही पास ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰੀ ਜਾ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਆਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਧ ਜਨ ਜਗਤ ਆਣ ਸਭ ਪੈਰੀ ਪਾਵੇ ਸਾਧਨਾ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੀਨ ਤਾਨਾ ਤੁਮਰੀ ਮਹਿਮ ਬਰਨਨਾ ਸਾਕੋ ਤੋ ਠਾਕੁਰ ਊਚ ਭਗਵਾਨਾ ਮੈਂ Soy... ਸੁਖ ਤੁਝਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰੀਜ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਨਹ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਜੀਬੇ ਨ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨੰਤੀ ਮੇਰਾ ਦੁੱਖ ਸੁੱਖ tujhi paas vicche tarti vicche paani vicche kaat agni terijai bakri sing ithe thaaye rakhe ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਜਵਰ ਤਲੇ ਉਪਰ ਆਵੇ ਨਿਕ ਸਾਧ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ ਨਿਜ ਬਿਨ ਆਵਰ ਨਾ ਕੋਈ ਰਹਾਉ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨਤੀ ਮੇਰਾ ਦੁਖ ਸੁਖ ਤੁਝ ਹੀ ਪਾਸ ਵਿਚੇ ਧਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਘ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੀ ਨ ਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇਜ ਬਿਨਾ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬੇਨੰਤੀ ਮੇਰਾ ਦੁੱਖ ਸੁੱਖ tujhi paas vicche tarti vicche paani vicche kaat agna tarijaa bakri sing ithe thaaye rakhe ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਜਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ jana jagat aan sab pairi paave satnaam shri wahe guru sahib ji tere kavan kavan gun kay kah gaavan tu sab gunen tana ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅਗੇ ਅਰਦਾਸ ਮੈਂ ਹੋਰ ਤਾਹੋ ਨਹੀਂ ਜਿਸ ਪੇ ਕਰੋ ਬਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤਿ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਧ ਜਨਾ ਜਗਤ ਆਨ ਸਭ ਪੈਰੀ ਪਾਵੇ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ ਤੂੰ ਸਹਿਬ ਗੁਣੀ ਨਤਾਨਾ ਬੜੇ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਬਿਨ ਆਵਰਨਾ ਕੋਈ ਰਹਾਉ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਤੇ ਕਰੋ ਬੇਨਤੀ ਮੇਰਾ ਦੁਖ ਸੁਖ ਤੁਝ ਹੀ ਪਾਸ ਵਿਚੇ ਧਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਘ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਾਵਣ ਕਾਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇਜ ਬੇਨ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅਗੇ ਅਰਦਾਸ ਮੈਂ ਹੋਰ ਤਾਹੋਂ ਨਹੀਂ ਜਿਸ पे करो बनंती मेरा दुख सुख तुझ ही पास विचे धरती विचे पानी विचे काष्ट अग्न त्रिज बकरी सिंह इते थाए राखे ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਆਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਜਵਰ ਤਲੇ ਉਪਰ ਆਵੇ ਓ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਧਨਾ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਿਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਰੋ ਬਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੇ ਨ ਤਨਾ ਮਰੀ ਮਹਿਮ ਬਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰਜ ਬੱਕਰੀ ਸਿੰਘ ਇਥੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੂ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜਿਉ ਭਾਵੇ ਤਿਉ ਰਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰ ਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰੀ ਜਾ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਜਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੀ ਨ ਤਨ ਆ ਤੰਬਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇਜ ਬਿਨਾ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਣਾ ਤੂੰ ਹੈ ਮੇਰੇ ਸੁਆਮੀ ਮੈਂ ਤੁਜ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸਪੇ ਰੋ ਬਨੰਤੀ ਮੇਰਾ ਦੁੱਖ ਸੁਖ ਤੁਝ ਹੀ پاس ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਅਦਰਿ ਜੈ ਬੱਕਰੀ ਸਿੰਘ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਨ ਆ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਹਿਬ ਮੈਂ ਤੇ ਜਿਵੇਂ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸਵਾਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ தாਉ ਨਹੀਂ ਜਿਸ पे ਕਰੋ ਬਨੰਤੀ ਮੇਰਾ ਦੁੱਖ ਸੁੱਖ ਤੁਝਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਸ਼ਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤੇਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਦਨਾ